ਧਨੌਲਾ। ਇੱਥੇ ਮੁਕਾਬਲੇ ਹੋ ਰਹੇ ਆ ਜੀ ਨੀਲੀ ਰਾਵੀ ਦੇ ਖੀਰਿਆਂ ਦੇ ਮੁਕਾਬਲੇ ਚੱਲ ਰਹੇ ਆ। ਤੁਹਾਨੂੰ ਦਿਖਾਉਣੇ ਆ ਰਿੰਗ ਦੇ ਅੰਦਰ ਕਿੰਨੇ ਜਿਹੜੇ ਮੌਜੂਦ ਨੇ ਜੀ ਖੀਰੇ ਕੱਟੇ। ਕਿੰਨੇ ਟਾਈਮ ਦਾ ਇਹ ਖੀਰਾ? ਦੋ ਸਾਲਾਂ ਤੋਂ ਘੱਟ ਆ ਨਾ। ਨੀਲੀ ਰਾਵੀ ਦਾ ਖੀਰਾ ਦੋ ਸਾਲਾਂ ਤੋਂ ਘੱਟ ਆ ਬਈ ਹਜੇ। ਅੱਗੇ ਦਿਖਾਉਣੇ ਆ। ਖੜਦਾ ਤੈਨੂੰ। ਕਿੰਨੇ ਟਾਈਮ ਦਾ ਬਈ ਆ?
ਇਹ ਤੇਈ ਮਹੀਨਿਆਂ ਦਾ ਜੀ।
ਤੇਈ ਮਹੀਨਿਆਂ ਦਾ।
ਆਪਣਾ ਚੈਨਲ ਜੀ YouTube ਤੇ?
ਹਾਂ ਹਾਂ, Pendu Farmer ਪੀ ਬੀ ਇਕੱਤੀ।
ਕਿਹੜਾ ਜੀ? Pendu Farmer ਪੀ ਬੀ ਇਕੱਤੀ।
ਹਾਂਜੀ।
ਠੀਕ ਹੈ ਜੀ।
ਉਹ ਹਟੇ ਕਿ ਹੋਣਗੇ ਅਜੇ?
ਉਹ ਹੋਣੇ ਆ ਜੀ ਹਜੇ।
ਹੁਣ ਕਾਹਦੇ ਚੱਲੀ ਜਾਂਦੇ ਆ?
ਹੁਣ ਤਾਂ ਉਹ ਚਾਹ ਚੂਹ ਪੀ ਜਾਂਦੇ ਆ ਜੀ ਜੱਜ।
ਅੱਛਾ,
ਉਹ ਉੱਥੇ ਪਾਣੀ ਪੂਣੀ ਪੀਂਦੇ ਆ, ਪਾਣੀ ਪੂਣੀ ਕਹੀ ਜਾਂਦੇ ਜੀ, ਭੇਜ ਦਿਓ।
ਭੱਜ ਗਿਆ ਭੱਜ ਗਿਆ। ਤੇਈ ਮਹੀਨਿਆਂ ਦਾ?
ਹਾਂਜੀ।
ਤੇਈ ਮਹੀਨੇ ਦਾ। ਕਿਹੜਾ ਪਿੰਡ ਆ ਬਈ?
ਭਗਤਾ ਭਾਈ।
ਭਗਤਾ। ਕਿੰਨਾ ਟੈਗ ਟੂਗ ਨੰਬਰ ਮਿਲ ਗਿਆ?
ਹੈ?
ਟੈਗ ਨੰਬਰ ਮਿਲ ਗਿਆ ਕਿ ਮਿਲੂਗਾ ਅਜੇ? ਟੈਗ ਨੰਬਰ ਤਾਂ ਨਹੀਂ ਮਿਲਿਆ?
ਨਹੀਂ, ਟੈਗ ਨੰਬਰ ਮਿਲਿਆ ਬਾਈ।
ਉਹ ਨਹੀਂ ਯਾਰ, ਹਜੇ ਤਾਂ ਹੋਇਆ ਹੀ ਨਹੀਂ ਬਈ, ਚੱਲੇ ਨਹੀਂ ਹਜੇ ਤਾਂ।
ਟੈਗ ਨੰਬਰ ਦਿੱਤੇ ਹੋਏ ਤਾਂ ਹੈਗੇ ਆ।
ਆਹਾ।
ਕੀ ਹੁੰਦਾ?
ਇਹੀ ਤਾਂ ਹੈ।
ਅੱਠ ਸੌ ਚੌਦਾਂ ਟੈਗ ਨੰਬਰ।
ਅੱਠ ਸੌ ਚੌਦਾਂ।
ਵੀਹ ਕੁ ਮਿੰਟਾਂ ਨੂੰ ਕਰਨਗੇ ਸਟਾਰਟ ਹੈ ਨਾ?
ਹਾਂ, ਇੰਨੇ ਕੁ ਟਾਈਮ 'ਚ ਕਰ ਦੇਣਗੇ ਜੀ।
ਬਸ, ਕੋਈ ਪਤਾ ਨੀ, ਬਸ ਕਦੋਂ ਮਰਜ਼ੀ ਕਰ ਲੈਣ।
Pendu Farmer ਪੀ ਬੀ ਇਕੱਤੀ।
ਹਾਂਜੀ ਹਾਂਜੀ।
ਓਕੇ।
ਘਰ ਦਾ ਹੀ ਆ ਕਿ ਪਰਚੇਜ ਕੀਤਾ ਸੀ ਬਈ?
ਨਹੀਂ, ਇਹ ਆਪਣਾ ਘਰ ਦਾ ਹੀ ਹੈ ਜੀ।
ਮਾਂ ਥੱਲੇ ਕਿੰਨਾ ਕੁ ਦੁੱਧ ਆ ਬਈ?
ਇਹਦਾ ਨਾਂ ਦਾ ਸੀਗਾ ਜੀ ਤੇਈ ਕਿਲੋ ਰਿਕਾਰਡ, ਤੇਈ ਦਾ ਰਿਕਾਰਡ ਹੀ ਸੀਗਾ, ਪਰ ਦੇ ਦੇ ਦਿੰਦੀ ਸੀ ਚੌਵੀ ਪੱਚੀ ਦਾ।
ਠੀਕ ਆ। ਬੱਚਾ ਕਿਹਦਾ ਹੈ ਪਤਾ ਕੁਛ?
ਇੰਨਾ ਨਹੀਂ ਪਤਾ ਜੀ।
ਠੀਕ ਆ। ਪਹਿਲੀ ਵਾਰੀ ਲੈ ਕੇ ਆਏ ਬਈ?
ਪਹਿਲੀ ਵਾਰੀ ਆਏ, ਇਹਨੂੰ ਪਹਿਲੀ ਵਾਰੀ ਲੈ ਕੇ ਆਏ ਜੀ। ਆਪਣੇ ਕੋਲ ਇੱਕ ਵੱਡਾ ਝੋਟਾ ਹੈਗਾ।
ਹਾਂਜੀ। ਉਹ ਕਿਹੜਾ?
ਉਹਨੂੰ
ਉਹ ਵੀ ਨੀਲੀ ਰਾਵੀ ਆ?
ਨਹੀਂ ਨਹੀਂ, ਉਹ ਉਹ
ਨਹੀਂ ਨਹੀਂ, ਉਹ ਮੋਹਰਾ ਜੀ।
ਉਹ ਮੋਰਾ ਦਾ
ਮੋਹਰਾ ਰੱਸਾ ਦਾ।
ਪਿਛਲੇ ਸਾਲ ਆਪਣਾ ਤੀਜੇ ਤੇ ਰਿਹਾ ਉੱਥੋਂ ਚੜੈਕ ਮੇਲੇ ਤੋਂ।
ਚੜਕ ਤੋਂ।
ਉਹਨਾਂ ਦਾ ਪਰਸੋਂ ਆ ਵੱਡੇ ਝੋਟਿਆਂ ਦਾ।
ਠੀਕ ਆ ਬਈ।
ਹਾਂਜੀ।
ਨੀਲੀ ਰਾਵੀ ਦਾ ਫਿਰ ਕੋਟੜੇ ਤਾਂ ਨਹੀਂ ਲੈ ਕੇ ਗਏ ਬਈ?
ਨਹੀਂ, ਕੋਟ ਨਹੀਂ ਲੈ ਕੇ ਜੀ,
ਇੱਥੇ ਲੈ ਕੇ ਆਏ ਪਹਿਲੀ ਵਾਰੀ।
ਇੱਥੇ ਹੀ ਪਹਿਲੀ ਵਾਰੀ ਲੈ ਕੇ ਆਏ।
ਇੱਥੇ ਲੈ ਕੇ ਆਏ।
ਠੀਕ ਆ ਜੀ।
ਹਾਂਜੀ।
ਇਹ ਪਹਿਲੀ ਵਾਰੀ ਬਾਹਰ ਕੱਢਿਆ ਆਪਾਂ।
ਤਾਈਓ ਥੋੜਾ ਜਿਹਾ ਆਊਟ ਉਹ ਕਰਦਾ।
ਨਹੀਂ, ਤੋਰਾ ਫੇਰਾ ਅਸੀਂ ਤੋਰਾ ਫੇਰਾ ਕਰਾਉਣੀ ਜੀ ਪਿੰਡ ਅਸੀਂ, ਉਹੋ ਜਿਹੀ ਕੋਈ ਗੱਲ ਨਹੀਂ।
ਹਾਂ ਹਾਂ।
ਹਾਂਜੀ, ਆਪਣੇ ਕੋਲੇ ਘੋੜੇ ਘੂੜੇ ਵੀ ਹੈਗੇ ਆ, ਉਹਨਾਂ ਨਾਲ ਕਰਾ ਦਈਦਾ।
ਹੈਗੇ ਆ ਅਸੀਂ ਤਿੰਨ ਚਾਰ ਜਾਣੇ।
ਠੀਕ ਆ।
ਹਾਂਜੀ, ਇੱਕ ਚਾਚਾ ਹੈਗਾ ਜੀ ਆਪਣਾ।
ਠੀਕ ਆ ਜੀ।
ਤੋਰਾ ਫੇਰਾ ਕਰਾਉਣੇ ਤਾਂ ਹੀ ਥੋੜਾ ਜਿਹਾ ਟਿਕਿਆ ਖੜਾ।
ਨਹੀਂ ਤਾਂ ਖੌਰੂ ਪੱਟ ਦਿੰਦੇ ਆ ਨਾ।
ਹਾਂਜੀ, ਮਾੜਾ ਮੋਟਾ ਚਲੋ ਕਰਦਾ ਹੈ ਵੀ।
ਫੇਰ ਵੀ ਨਵੀਂ ਥਾਂ ਹੋ ਜਾਂਦੀ ਆ।
ਨਵੀਂ ਥਾਂ ਆ।
ਨਵੀਂ ਅੱਖ ਥੋੜੇ ਇੰਨੇ ਝੋਟੇ ਖੜਾ ਉਹਨਾਂ ਦੇਖ ਕੇ ਕਰਨ ਲੱਗ ਗਿਆ ਕਰਦਾ, ਉਹ ਮਾੜਾ ਜਿਹਾ ਕਰਨ ਲੱਗ ਗਿਆ।
ਤੇ ਹੋਣਗੇ ਵੀਹ ਝੋਟੇ, ਪੰਦਰਾਂ ਕੁ ਹੋਣਗੇ ਨਾ, ਦਸ ਬਾਰਾਂ ਕੱਟੇ ਆ ਖੀਰਿਆਂ ਚ ਨਾ ਬਈ।
ਹਾਂਜੀ।
ਖੀਰਿਆਂ ਚ ਵੀਰੇ।
ਠੀਕ ਹੈ ਜੀ।
ਇੱਕ ਮੈਂ ਦੱਸ ਤੇ ਕਿਹੜਾ ਸੀ?
Pendu Farmer ਪੀਬੀ ਇਕੱਤੀ।
ਹੂੰ ਹੋ ਚਾਚਾ, ਦੱਸ ਮਾੜਾ ਜਿਹਾ ਇਹਨੂੰ ਕੀ ਰਿਕਾਰਡ ਹੈ।
ਠੀਕ ਹੈ ਜੀ।
ਚੱਲੀ ਜਾਂਦਾ, ਦੇਖੀ ਆਵਾਜ਼ ਆਈ ਜਾਂਦੀ ਹੈ ਬਈ।
ਹਾਂ, ਆਵਾਜ਼ ਆਈ ਜਾਂਦੀ ਹੈ।
ਅੱਗੇ ਦਿਖਾਉਣਾ ਹੈ ਬਈ। ਅੱਗੇ ਆ, ਇਹ ਵੀ ਨੀਲੀ ਰਾਵੀ ਦਾ। ਦੇਖੋ ਕਿਹੜਾ ਜਿੱਤੂ, ਕਿਹੜਾ ਮਾਰਦਾ ਬਾਜੀ। ਆਇਓ ਵੀ ਮਾੜਾ ਜਿਹਾ ਉਰਾਂ ਨੂੰ। ਕਿੰਨੇ ਟਾਈਮ ਦਾ ਇਹ? ਮਹੀਨਿਆਂ ਦਾ? ਸਤਾਰਾਂ ਅਠਾਰਾਂ ਮਹੀਨਿਆਂ ਦਾ ਬਈ। ਇਹ ਪਹਿਲੀ ਵਾਰੀ ਲੈ ਕੇ ਆਇਆ ਬਈ? ਠੀਕ ਹੈ ਜੀ। ਮਾਂ ਥੱਲੇ ਕਿੰਨਾ ਦੁੱਧ ਆ ਬਈ ਇਹਦੇ ਥੱਲੇ? ਮਾਂ ਥੱਲੇ ਕਿੰਨਾ ਦੁੱਧ ਆ? ਗਾਹਾਂ ਆ ਬਾਈ ਉਹ। ਪੁੱਛ ਕੇ ਦੱਸਦੇ ਆ ਬਾਈ ਤੋਂ। ਇੰਨੇ ਤੋਂ ਹੀ ਝੋਟਾ ਦੇਖੋ, ਨੀਲੀ ਰਾਵੀ ਆ ਗਿਆ ਬਾਈ। ਆ ਦਿਓ ਬਾਈ ਇਹਦੇ ਬਾਰੇ ਜਾਣਕਾਰੀ ਮਾੜੀ। ਇੱਕ ਮਿੰਟ, ਮਾਈਕ ਲਾ ਲਈਏ ਆਪਾਂ। ਲਓ ਜੀ। ਕਿੰਨੇ ਟਾਈਮ ਦਾ ਬਈ ਇਹ?
ਇਹ ਬਾਈ ਲਾਲਾ।
ਹਾਂਜੀ ਹਾਂਜੀ। ਕਿੰਨੇ ਟਾਈਮ ਦਾ ਜੀ?
ਇਹ ਵੀਹਾਂ ਮਹੀਨਿਆਂ ਦਾ ਬਈ।
ਵੀਹ ਮਹੀਨਿਆਂ ਦਾ।
ਹਾਂਜੀ।
ਠੀਕ ਹੈ ਜੀ। ਪਰਚੇਜ ਕੀਤਾ ਸੀ ਕਿ ਘਰ ਦਾ ਹੀ ਹੈ ਬਈ ਆਪਣਾ?
ਨਹੀਂ, ਘਰ ਦਾ ਘਰ।
ਮਾਂ ਥੱਲੇ ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਮਾਂ ਥੱਲੇ ਵੀਹਾਂ ਕਿਲੋਆਂ ਤੋਂ ਬਾਹਰ।
ਵੀਹ ਕਿਲੋ ਦਾ।
ਮਾਂ ਦੀ ਡੈਥ ਹੋ ਗਈ ਇਹਦੀ, ਗਿਆਰਾਂ ਕੁ ਮਹੀਨੇ ਹੋ ਗਏ।
ਠੀਕ ਹੈ ਜੀ। ਕਿਹਦਾ ਬੱਚਾ ਪਸਾ ਪਤਾ ਕੋਈ ਜੀ?
ਨਹੀਂ, ਆਪਣੇ ਹੀ ਆ, ਘਰੇ ਆ ਮਾਲੀ ਉਹਦਾ ਬੱਚਾ, ਬਾਗੇ ਬਾਰਡਰ ਤੋਂ, ਅਟਾਰੀ ਤੋਂ।
ਠੀਕ ਹੈ ਜੀ। ਅੱਛਾ, ਦੂਰ ਤੋਂ ਆਏ ਹੋ।
ਹੂੰ।
ਠੀਕ ਹੈ ਜੀ।
ਤੇ ਜ਼ਿਲ੍ਹਾ ਕਿਹੜਾ ਲੱਗ ਜਾਂਦਾ ਬਾਈ?
ਤਰਨ ਤਾਰਨ।
ਤਰਨ ਤਾਰਨ ਜ਼ਿਲ੍ਹਾ ਬਾਈਆਂ ਦਾ।
ਹਾਂਜੀ, ਪਹਿਲੀ ਵਾਰ।
ਪਹਿਲੀ ਵਾਰੀ ਲੈ ਕੇ ਆਏ ਜੀ? ਆਹੀ ਮੇਲੇ ਤੇ ਲੈ ਕੇ, ਕੋਟੜੇ ਤੇ ਨਹੀਂ ਲੈ ਕੇ ਆਏ ਜੀ?
ਇਹ ਨਾ, ਉੱਥੇ ਨਹੀਂ।
ਠੀਕ ਹੈ ਜੀ। ਕਿੰਨੇ ਕੁ ਟਾਈਮ ਤੱਕ ਮੁਕਾਬਲਾ ਸਟਾਰਟ ਹੋ ਜੂਗਾ ਜੀ?
ਬਾਈ ਬਸ ਹੋ ਗਿਆ ਹੋਵੇ, ਚੱਲ ਰਿਹਾ ਮੁਕਾਬਲਾ ਉੱਧਰ।
ਠੀਕ ਹੈ ਜੀ।
ਹਾਂਜੀ।
ਬ੍ਰੇਕ ਹੋ ਗਈ ਸੀ ਵਿੱਚ ਦੀ, ਚਾਹ ਪਾਣੀ ਪੀ ਕੇ ਜੱਜ ਸਾਹਿਬ ਹੁਣ ਦੁਬਾਰੇ ਲੱਗ ਗਏ ਕੰਮ ਤੇ। ਤੇ ਨੰਬਰ ਨੰਬਰ ਬੋਲ ਦਿਓ ਜੀ ਆਪਣਾ।
ਉਨਾਨਵੇਂ ਛੇ ਸਤਾਸੀ ਬਹੱਤਰ ਛੇ ਸੌ ਇੱਕ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ। ਮੁਕਾਬਲਾ ਬਈ ਸਟਾਰਟ ਹੋਣਾ।
ਕਿਹੜੇ ਚੈਨਲ ਤੇ?
Pendu Farmer ਪੀ ਵੀ ਇਕੱਤੀ ਜੀ।
ਠੀਕ ਆਊਗਾ ਉੱਥੇ।
ਹਾਂ, ਲਾਈਵ ਹੀ ਚੱਲੀ ਜਾਂਦਾ, ਦੇਖ ਲਓ ਬੋਲ ਕੇ।
ਠੀਕ ਹੈ।
ਸਾਹਮਣੇ ਆ ਵੀ ਆ ਬਾਈ, ਫੋਨ ਤੇ ਲੱਗਿਆ ਹੋਇਆ ਥੋੜਾ ਜਿਹਾ, ਫੋਨ ਆਇਆ ਹੋਇਆ, ਕਰਾਉਣਾ ਗੱਲਬਾਤ। ਲਾਈਵ ਬਾਈ ਕਲੀਅਰ ਚੱਲੀ ਜਾਂਦਾ, ਆਵਾਜ਼ ਵਗੈਰਾ ਆਈ ਜਾਂਦੀ ਆ, ਕਮੈਂਟ ਕਰ ਦਿਓ। ਆਹ ਝੋਟਾ ਦੇਖੋ ਮਿੱਤਰੋ, ਦੇਖੋ ਕਿਹੜਾ ਬਾਜੀ ਮਾਰੂਗਾ। ਦੁੱਧ ਚਵਾਈ ਦਾ ਕੰਪੀਟੀਸ਼ਨ ਕੱਲ ਨੂੰ ਹੋਊ। ਗਰਮੀ ਹੋ ਗਈ। ਅੱਗੇ ਲੈ ਕੇ ਚੱਲ, ਇਹਦੇ ਬਾਰੇ ਦਿੰਦੇ ਹਾਂ ਜਾਣਕਾਰੀ। ਦੱਬ ਕੇ ਲੱਗ ਜੂ ਜੀ। ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਗੁੰਗੋਹਰ ਵੀਰ ਜੀ।
ਠੀਕ ਹੈ ਜੀ। ਕਿੰਨੇ ਟਾਈਮ ਦਾ ਜੀ ਕੱਟਾ?
ਇਹ ਅਠਾਰਾਂ ਮਹੀਨਿਆਂ ਦਾ ਜੀ।
ਅਠਾਰਾਂ ਮਹੀਨਿਆਂ ਦਾ। ਠੀਕ ਹੈ ਜੀ। ਪਰਚੇਜ ਕੀਤਾ ਸੀ ਘਰ ਦੇ ਹੀ ਹੈ ਜੀ?
ਇਹ ਘਰ ਦੀ ਮੱਝ ਦਾ ਹੀ ਸੀ ਜੀ, ਚਾਚੇ ਦੇ ਮੁੰਡੇ ਦੀ ਹੈ।
ਠੀਕ ਹੈ ਜੀ। ਕਿੰਨਾ ਦੁੱਧ ਹੈ ਜੀ ਮੱਝ ਥੱਲੇ?
ਇਹ ਮਾਂ ਥੱਲੇ ਸੋਲਾਂ ਲੀਟਰ ਹੈ।
ਸੋਲਾਂ ਲੀਟਰ। ਪਹਿਲੀ ਵਾਰੀ ਲੈ ਕੇ ਆਏ ਬਈ ਮੇਲੇ ਤੇ?
ਹਾਂ, ਮੇਲੇ ਤੇ ਸੀ ਪਹਿਲੀ ਵਾਰ।
ਠੀਕ ਹੈ ਜੀ। ਨੀਲੀ ਰਾਵੀ ਆ ਗਈ ਬਈ।
ਹਾਂਜੀ, ਲੀਲੀ ਦਾ।
ਮੁਕਾਬਲਾ ਸਟਾਰਟ ਹੋਣ ਜਾ ਰਿਹਾ ਥੋੜੇ ਟਾਈਮ 'ਚ, ਦੇਖਦੇ ਹਾਂ ਕਿਹੜਾ ਮਾਰਦਾ ਬਾਜੀ। ਤੇ ਪਿੰਡ ਕਿਹੜਾ ਸੀ ਜੀ?
ਗੰਗੋਹਰ ਜੀ, ਬਰਨਾਲਾ ਜੀ।
ਕਿਹੜਾ ਜ਼ਿਲ੍ਹਾ ਜੀ? ਠੀਕ ਹੈ ਜੀ। ਠੀਕ ਆ ਬਾਈ।
ਧੰਨਵਾਦ।
ਅੱਗੇ ਆ ਵੀ ਦੇਖੋ, ਆ ਵੀ ਨੀਲੀ ਰਾਵੀ, ਨੀਲੀ ਰਾਵੀ ਹੈ।
ਹਾਂਜੀ, ਇਹ ਵੀ ਨੀਲੀ ਦਾ।
ਹਾਂਜੀ ਵੀਰੇ, ਇੱਕ ਪਸ਼ੂ ਨਾਲ ਸਿਰਫ ਦੋ ਬੰਦੇ ਚਾਹੀਦੇ, ਤੀਜਾ ਬੰਦਾ ਭਾਵੇਂ ਝੋਟਾ ਨੰਬਰ ਦੇ ਵਿੱਚ ਲੱਗਿਆ ਹੋਵੇ ਤਾਂ ਵੀ ਡਿਸਕੁਆਲੀਫਾਈ ਕੀਤਾ ਜਾਊਗਾ। ਜੇ ਤੀਸਰਾ ਬੰਦਾ ਨਾਲ ਹੋਇਆ ਝੋਟੇ, ਕਿਸੇ ਵੀ ਜਾਨਵਰ ਨਾਲ ਜਦੋਂ ਕੋਈ ਤੀਜਾ ਬੰਦਾ ਖੜਾ ਹੋਇਆ ਤੇ ਡਿਸਕੁਆਲੀਫਾਈ ਕੀਤਾ ਜਾਊਗਾ, ਚਾਹੇ ਉਹ ਇਸ ਟਾਈਮ ਨੰਬਰ ਦੇ ਵਿੱਚ ਲੱਗਿਆ ਹੀ ਹੋਵੇ।
ਉਹ ਆ ਗਏ, ਆ ਗਏ, ਆ ਗਏ, ਨੇੜੇ ਆ ਗਏ।
ਚਲੋ ਭਾਈ, ਮੁਕਾਬਲਾ ਸਟਾਰਟ ਹੋਣ ਜਾ ਰਿਹਾ। ਚੱਲ ਪਿਆ ਕੰਮ।
ਉਹ ਲਾਈ ਇਹਦਾ ਬਾਈ ਜੀ
Pendu Farmer P V ਇਕੱਤੀ। ਇੱਧਰਲੀ ਸਾਈਡ ਮੋਰਾ ਦਾ ਮੁਕਾਬਲੇ ਚੱਲੀ ਜਾਂਦੇ ਆ, ਉਹ ਦਿਖਾਉਣੇ। ਇੱਧਰਲੀ ਸਾਈਡ ਬਈ ਮੋਰਾ ਦੇ ਮੁਕਾਬਲੇ। ਇੱਧਰ ਜ਼ਿਆਦਾ ਇਕੱਠ ਆ ਲੱਗਦਾ, ਮੋਹਰੇ ਦੇ ਜ਼ਿਆਦਾ ਸ਼ੌਕੀਨ ਆ।
ਟੈਂਟ ਵਾਲੇ ਭਰਾ ਨੂੰ ਬੇਨਤੀ ਹੈ ਵੀਰੇ, ਰਿੰਗ ਨੰਬਰ ਦੋ ਦੇ ਵਿੱਚ ਇੱਕ ਜਾਲ ਟੇਢਾ ਹੋ ਗਿਆ, ਉਹਨੂੰ ਸਹੀ ਕਰ ਦੇਵੇ।
ਪਹਿਲਾ ਨੰਬਰ ਹੈ ਇੱਕੀ।
ਉਹਦੇ ਨਾਲ ਕਰੰਟ ਵਾਲੀਆਂ ਤਾਰਾਂ ਵੀ ਹੈਗੀਆਂ, ਉਹਦੇ ਨਾਲ ਕੋਈ ਜਾਨਵਰ ਦਾ ਜਾਂ ਬੰਦੇ ਦਾ ਕੋਈ ਨੁਕਸਾਨ ਨਾ ਹੋ ਜਾਵੇ, ਕਿਉਂਕਿ ਉਹਦੇ ਨਾਲ ਹੀ ਲਾਈਟਾਂ ਲੱਗੀਆਂ ਹੋਈਆਂ ਨੇ, ਸਾਰੀਆਂ ਉਹ ਕਰੰਟ ਵਾਲੀਆਂ ਤਾਰਾਂ ਨੇ।
ਓ ਵਧੀਆ, ਕੀ ਬਣਿਆ ਇੱਥੇ ਕੋਟੜੇ?
ਕੀ ਹਾਲ ਹੈ? ਕੋਟੜੇ ਤੇ ਲਿਆਂਦੀ ਨਹੀਂ ਸੀ ਇਹਦੀ।
ਉਹ ਦੂਜਾ ਸੀ ਤੁਹਾਡੇ ਰਿਸ਼ਤੇਦਾਰਾਂ ਨੀਲੀ ਰਾਵੀ ਦਾ।
ਹੈਗਾ ਉਹ ਆਇਆ। ਹਾਂ।
ਚੱਲ ਲੈ ਕੇ ਆਇਆ
ਇੰਟਰਵਿਊ ਕਰ ਲਓ।
ਲੈ ਵੀ ਚੱਲੀ ਜਾਂਦੀ। ਖੀਰਾ ਖੀਰਾ
ਲਾਈਵ ਆ ਬੈਠਾ। ਹਾਂ,
ਕਦੋਂ ਕੁ ਕੱਢਣਗੇ
ਆ ਕੱਢੀ ਜਾਂਦਾ ਇੱਧਰ।
ਫਿਰ? ਇਹ ਤੋਂ ਬਾਅਦ ਇਹਨਾਂ ਦੀ ਵਾਰੀ ਹੈ।
ਇਹ ਛੋਟਾ ਆ ਗਿਆ ਹਜੇ।
ਅੱਛਾ, ਕਿੰਨੇ ਟਾਈਮ ਦਾ ਹੈ ਕਿਰਪਾਲ?
ਇਹਦਾ ਪੌਣੇ ਕੁ ਦੋ ਸਾਲਾਂ ਦਾ।
ਪੌਣੇ ਦੋ ਸਾਲਾਂ ਦਾ।
ਮੋਹਰਾ ਜ਼ਿਆਦੇ ਆਏ ਆ ਹਨਾ, ਨੀਲੀ ਰਾਵੀ ਘੱਟ ਆ।
ਹੂੰ, ਸਾਰੀ ਆ ਇੱਧਰ ਹੈਗਾ ਨੀਲੇ ਘੱਟ ਇੱਧਰ।
ਉਹ ਥੋੜੇ ਘੱਟ ਆ, ਇਹ ਜ਼ਿਆਦੇ ਆ,
ਨੀਲੀ ਰਾਵੀ ਆਪਣੇ ਰੱਖਦੇ ਯਾਰ ਘੱਟ ਆਪਣੇ ਏਰੀਏ 'ਚ ਹੈ ਨਹੀਂ।
ਘੱਟ ਨੇ ਜੀ।
ਆਪਣੇ ਏਰੀਏ 'ਚ ਮੋਹਰੇ ਹੀ ਪਤਾ।
ਅਸੀਂ ਉੱਧਰ ਰਹਿ ਗਏ ਸੀ, ਮੈਂ ਕਿਹਾ ਚੱਲ ਅੱਜ ਸ਼ੌਂਕ ਪੂਰਾ ਧਨੌਲੀ ਕਰਕੇ ਆਉਣਾ। ਉਹਦੇ ਕੋਟੜੇ ਸੀ ਲੈ ਕੇ ਨਹੀਂ ਗਏ।
ਠੀਕ ਆ। ਕਰਾ ਨਾ ਇੱਧਰ ਨੂੰ ਬੂਥ ਮੜੀ ਆਪਣੇ ਵਾਲੇ ਕੱਟੇ ਆਹ ਕੱਟਾ।
ਇੱਕ ਤੋਰਾ ਫੇਰਾ ਨਹੀਂ ਕਰਾਉਂਦੇ ਇਹਦਾ, ਕਰੀ ਬੰਨਿਆ
ਹਾਂ, ਥੋੜਾ ਡਰਦਾ ਹੈ ਇਕੱਠ ਜਿਹਾ ਦੇਖ ਕੇ।
ਹਾਂਜੀ, ਖੀਰੇ ਕੱਟੇ ਵਾਲਾ ਮੋਹਰਾ ਜਿਹੜਾ ਰਹਿੰਦਾ ਉਹ ਲਗਭਗ ਖਤਮ ਹੋ ਚੁੱਕਿਆ ਹੈਗਾ ਤੇ ਅਠਾਈ ਮੱਝਾਂ ਮੋਹਰਾ ਬਿਲਕੁਲ ਸੁੱਕੀਆਂ ਮੱਝਾਂ ਜਿਹੜੀਆਂ ਉਹ ਤਿਆਰ ਹੋ
ਦੁੱਧ ਚ ਬਾਈ ਕੱਲ ਨੂੰ ਆ ਫਿਰ
ਹੈ।
ਕਰਕੇ ਉਹਨਾਂ ਨੂੰ ਰਿੰਗ ਦੇ ਨੇੜੇ ਲੈ ਕੇ ਆਓ ਤਾਂ ਕਿ ਆਪਾਂ ਉਹਨਾਂ
ਦੁੱਧ ਚ ਬਾਈ ਕੱਲ ਨੂੰ ਆ,
ਚੱਲੀ ਜਾਂਦੀ ਆ ਇਹ ਉਹ ਫਾਈਨਲ ਮਿਲਿਆ ਕੱਲ ਨਹੀਂ ਹੋਊਗਾ ਹਨਾ?
ਛੇਤੀ ਛੇਤੀ ਕੰਪਨੀ ਸ਼ੁਰੂ ਕਰ ਸਕੀਏ।
ਕੱਲ ਨੂੰ ਆ।
ਕੱਲ ਨੂੰ ਕੱਲ ਨੂੰ ਪਰਸੋਂ।
ਪਰਸੋਂ ਮੈਂ ਤਾਂ ਕੱਚੀਆਂ ਜਵਾਈਆਂ ਚੱਲੀ ਜਾਂਦੀਆਂ ਮੈਨੂੰ।
ਕੱਲ ਤੇ ਪਰਸੋਂ ਨੂੰ। ਠੀਕ ਆ। ਮੋਹਰਾ ਜ਼ਿਆਦੇ ਆ, ਨੀਲੀ ਰਾਵੀ ਘੱਟ ਆ ਥੋੜੇ ਜਿਹਾ।
ਹਾਂ, ਆਪਣੇ ਥੋੜਾ ਮੋਹਰਾ ਹੀ ਜਾਂਦਾ।
ਕੋਟੜੇ ਲੈ ਗਿਆ ਸੀ ਫਿਰ ਉਹ
ਹਾਂ, ਉਹਦਾ ਪਹਿਲੇ ਨੰਬਰ ਤੇ ਹੈਗਾ ਸੀਗਾ ਦੋ ਦੰਦ ਚ।
ਦੋ ਦੰਦ ਚ ਨਾ ਇੱਧਰ ਲਾਇਆ ਹੋਊਗਾ ਨੀਲੀ ਰਾਵੀ।
ਹਾਂ, ਆਇਆ ਖੜਾ ਇੱਕ ਝੋਟਾ ਕੱਲ ਨੂੰ ਆ ਪਰਸੋਂ ਦੀ।
ਇਹ ਤਾਂ ਖੀਰਿਆਂ ਦਾ ਚੱਲੀ ਜਾਂਦਾ ਉੱਧਰ ਮੋਹਰਾ ਚੀਜ਼ ਹੈ।
ਇਹ ਮੋਹਰਾ ਚ ਹੀ ਸੀ ਉਹ।
ਨੀਲੀ ਦੇ ਵੀ ਚੱਲੀ ਜਾਂਦੇ ਉੱਧਰ ਦਿਖਾਉਣੇ।
ਤੇ ਵਾਧੂ ਬੰਦੇ ਨੇ ਵੀਰੇ ਜਿਹੜੇ ਰਿੰਗ ਤੋਂ ਬਾਹਰ ਹੋ ਜਾਂਦੇ ਆ ਭਰਾ ਬਣ ਕੇ, ਜਿੰਨੇ ਵੀ ਵਾਧੂ ਬੰਦੇ ਆ, ਇੱਕ ਜਾਨਵਰ ਆ ਸਿਰਫ ਦੋ
ਕਰੀ ਜਾਂਦਾ
ਟਾਈਮ
ਬੰਦੇ
ਦੁਬਾਰਾ ਲੱਗਦਾ।
ਲੱਗੂਗਾ, ਇਹ ਟਾਈਮ ਲੱਗੂ ਬਈ।
ਚਾਹੀਦੇ, ਤੀਜਾ ਬੰਦਾ ਨਹੀਂ ਚਾਹੀਦਾ ਵੀਰੇ, ਇਹ ਬਾਹਰ ਹੋ ਜਾਂਦੇ ਆ ਵੀਰ ਬਣ ਕੇ।
ਹੁਣ ਮੋਹਰਾ ਦੇ ਵਾਲੇ ਕੱਟੇ ਆਏ ਆ, ਮੋਹਰਾ ਦੇ ਵਾਲੇ ਕੱਟੇ ਆਏ ਆ।
ਤੇ ਜਿੰਨੇ ਵੀ ਇੱਧਰਲੇ ਪਾਸੇ ਕੱਟੇ ਖੜੇ ਆ, ਇਹਨਾਂ ਨੂੰ ਛੱਡ ਕੇ ਵੀਰੇ ਦੂਜੇ ਪਾਸੇ ਲਾਈਨ ਕਰ ਲਓ ਇੱਕ ਪਾਸੇ।
ਜੱਜ ਕਰਨਾ ਵੀ ਔਖਾ ਹੋ ਜਾਂਦਾ ਇਹਨਾਂ ਨੂੰ ਤਾਂ। ਠੀਕ। ਹਾਂ, ਉਦੋਂ ਕਰਦੇ ਆਂ ਦੁਬਾਰੇ, ਜਦੋਂ ਫਾਈਨਲ ਹੋਣ ਵਾਲਾ ਹੋਇਆ ਨਾ ਦੁਬਾਰੇ ਕਰਾਂਗੇ ਇੱਕ ਵਾਰੀ। ਬਸ ਹੁਣ ਆਪਾਂ ਇੱਥੇ ਹੀ ਆ,
ਹਾਂਜੀ, ਇੱਕ ਵੀਰੇ ਜ਼ਰੂਰੀ ਸੂਚਨਾ ਵੀ ਕੋਈ ਤਰਵੰਜਾ ਇਕਾਹਠ ਪਿਕਅਪ ਗੱਡੀ ਆ, ਉਹਦੇ ਨਾਲ ਝੋਟੀ ਬੰਨੀ ਹੋਈ ਆ ਤੇ ਉਹਦੀ ਕਰੰਟ ਵਾਲੀ ਤਾਰ ਆ ਉਹ ਤੋੜ ਕੇ ਹੇਠਾਂ ਸੁੱਟੀ ਆ, ਤੇ ਉਹ ਭਰਾ ਨੂੰ ਵੀ ਝੋਟੀ ਕੋਲੇ ਚਲਿਆ ਜਾਵੇ ਤੇ ਉਹਦਾ।
ਤੁਰ ਜਿਆ ਕਰਿਓ, ਫੋੜ ਦੇਣਗੇ ਬਾਈ। ਨਾ ਭਰਾਵਾ, ਮੈਂ ਨਹੀਂ ਜਾਣਦਾ।
ਹਾਂਜੀ, ਦੁਬਾਰਾ ਫੇਰ ਵੀਰੇ ਬੇਨਤੀ ਆ ਵੀ ਤਰਵੰਜਾ ਇਕਾਹਠ ਪਿਕਅਪ ਗੱਡੀ ਆ ਹਰਿਆਣਾ ਨੰਬਰ ਟੈਂਕੀ ਕੋਲ ਖੜੀ ਆ ਤੇ ਉਹਨਾਂ ਦੇ ਨਾਲ ਝੋਟੀ ਬੰਨੀ, ਉਹਨਾਂ ਦੇ ਕਰੰਟ ਵਾਲੀ ਤਾਰ ਤੋੜ ਕੇ ਹੇਠਾਂ ਸੁੱਟੀ ਆ ਤਾਂ ਕਿ ਕੋਈ ਨੁਕਸਾਨ ਨਾ ਹੋਵੇ, ਤੇ ਉਹ ਭਰਾ ਨੂੰ ਬੇਨਤੀ ਆ ਜਿਹਦੇ ਵੀ ਝੋਟੀ ਆਪਣੀ ਝੋਟੀ ਕੋਲ ਚਲਿਆ ਜਾਵੇ।
ਇੱਧਰ ਸਟਾਲਾਂ ਕਰਨੀ ਆ ਗਏ, ਉੱਥੇ ਅਜੇ ਟਾਈਮ ਲੱਗੂ ਬਈ, ਜੱਜ ਚਾਹ ਪਾਣੀ ਪੀ ਜਾਂਦੇ ਆ।
ਚਲੋ ਬਈ, ਦੁਬਾਰੇ ਕਰਦੇ ਆਂ ਲਾਈਵ ਆਪਾਂ। ਹਜੇ ਜੱਜ ਸਾਹਿਬ ਬਿਜੀ ਆ ਥੋੜਾ ਜਿਹਾ ਤੇ ਚਾਹ ਪਾਣੀ ਪੀ ਜਾਂਦੇ ਆ। ਨੀਲੀ ਰਾਵੀ ਦਿਖਾਏ, ਨੀਲੀ ਰਾਵੀ ਆਹ ਸੀ ਵੀ ਖੜੇ ਆ, ਦਿਖਾ ਦਿੰਦੇ ਆ। ਹਜੇ ਚੱਲੂਗਾ ਮੁਕਾਬਲਾ, ਹਜੇ ਚਾਹ ਪਾਣੀ ਪੀ ਜਾਂਦੇ ਆ ਜੱਜ ਸਾਹਿਬ। ਆਹ ਜੀ ਬਈ ਨੀਲੀ ਰਾਵੀ ਦੇ ਖੜੇ ਆ ਖੀਰੇ, ਹਜੇ ਚੱਲੂਗਾ, ਚੱਲਿਆ ਨਹੀਂ। ਆਹ ਸੀ ਨੀਲੀ ਰਾਵੀ। ਬਿੱਗ ਬੁੱਲ ਬਈ ਹਜੇ ਠਹਿਰ ਕੇ ਆਉਣਗੇ, ਪਹਿਲਾਂ ਖੀਰੇ ਲੰਘਣਗੇ। ਬਿੱਗ ਬੁੱਲ ਹਜੇ ਨਹੀਂ ਆਉਂਦੇ, ਪਹਿਲਾਂ ਖੀਰੇ ਜਦੋਂ ਖਤਮ ਹੋ ਗਏ ਨਾ ਫੇਰ ਚੱਲਣਗੇ। ਨਾ ਨਾ, ਅੱਜ ਹੀ ਆਉਣਗੇ ਬਈ, ਅੱਧੇ ਜਿਹੜੇ ਰਹਿ ਗਏ ਉਹ ਕੱਲ੍ਹ ਨੂੰ ਆਉਣਗੇ। ਮੋਰਾ 'ਚ ਤਾਂ ਚੱਲਣ ਵਾਲਾ ਬਿੱਗ ਬੁੱਲ। ਦੇਖੋ ਭਰਾ, ਇਹ ਰੰਗ 'ਚ ਕੱਲੀ ਨੀਲੀ ਰਾਵੀ ਆ, ਜਿਹੜਾ ਉਹ ਪਹਿਲਾਂ ਦਿਖਾਇਆ ਸੀ ਉਹ।
ਅਵਤਾਰ ਭਾਂਦਰਾ ਨੂੰ ਬੇਨਤੀ ਆ ਵੀ ਰਿੰਗ ਨੰਬਰ ਇੱਕ ਦੇ ਵਿੱਚ ਆ ਜਾਵੇ ਅਵਤਾਰ ਭਾਂਦਰਾ ਜੀ।
ਠਹਿਰ ਕੇ ਕਰਦੇ ਆ ਬਈ ਲਾਈਵ ਆਪਾਂ ਪੰਦਰਾਂ ਕੁ ਮਿੰਟਾਂ ਨੂੰ। ਮੈਂ ਪੁੱਛ ਲਿਆ, ਕਰ ਲਿਆ ਪਤਾ, ਹਜੇ ਕਹਿੰਦੇ ਟਾਈਮ ਲੱਗੂ, ਪੰਦਰਾਂ ਵੀਹ ਮਿੰਟ ਲੱਗਣਗੇ। ਚਾਹ ਪਾਣੀ ਪੀ ਕੇ ਦੁਬਾਰੇ ਚਲਾਉਣਗੇ ਕੰਮ। ਹੋਲਡ ਹੈ। ਬਾਕੀ ਮੈਂ ਜ਼ਿਆਦਾ ਪਤਾ ਕਰ ਲੂੰਗਾ ਹੁਣ ਜਦੋਂ ਕੱਟ ਕੇ ਦੁਬਾਰੇ ਲਾਉਣੇ ਆ। ਤੇ ਚੈਨਲ ਨਾਲ ਜੁੜ ਜਾਓ ਬਈ ਆਪਣੇ ਨਾਲ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹੁਣ ਇਸ ਤੋਂ ਬਾਅਦ ਆਪਾਂ ਲਾਈਵ ਦਿਖਾਵਾਂਗੇ ਸਾਰਾ ਮੇਲਾ। ਕੱਟਦਾ ਨਹੀਂ ਬਈ, ਦੁਬਾਰੇ ਲਾਉਂਗਾ ਮੈਂ। ਸਬਸਕ੍ਰਾਈਬ ਕਰ ਲਾ ਬਸ, ਜਦੋਂ ਨੋਟੀਫਿਕੇਸ਼ਨ ਆ ਗਿਆ ਉਹਦੀ ਵੀਹ ਕੁ ਮਿੰਟਾਂ ਨੂੰ ਦੁਬਾਰੇ ਲਾਈਵ ਕਰਦਾ।
ਹਾਂਜੀ ਬਾਈ ਜੀ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਦੁੱਧੋਂ ਸੁੱਕੀਆਂ ਮੱਝਾਂ ਤਿਆਰ ਕਰ ਲਓ ਆਪਦੀਆਂ। ਝੋਟਿਆਂ ਦੀ ਰਿੰਗ ਲਗਭਗ ਕਲੀਅਰ ਹੋ ਚੁੱਕੀ ਆ।
ਚਲਾਉਣੇ ਆ, ਚਲਾਉਣੇ ਆ। ਉਹ ਜੱਜ ਸਾਹਿਬ ਪਾ- ਚਾਹ ਪਾਣੀ ਪੀ ਰਿਹਾ, ਇਸ ਤੋਂ ਬਾਅਦ ਚਲਾਉਣੇ ਆ।
ਦੁੱਧੋਂ ਸੁੱਕੀਆਂ ਮੱਝਾਂ ਆਪਦੀਆਂ ਤਿਆਰ ਕਰ ਲਓ। ਰਿੰਗ ਨੰਬਰ ਇੱਕ ਦੇ ਵਿੱਚ ਲੈ ਕੇ ਆਉਣੀਆਂ ਨੇ।
ਵੀਹ ਕੁ ਮਿੰਟਾਂ ਨੂੰ ਚਲਾਉਣਾ ਮੈਂ।
ਪੰਜ ਦਸ ਮਿੰਟਾਂ ਵਿੱਚ ਤਿਆਰ ਕਰ ਲਓ, ਪੰਜ ਪੰਜ ਦਸ ਮਿੰਟਾਂ ਵਿੱਚ।
ਹਾਂ ਬਾਈ, ਦੁਬਾਰੇ ਚਲਾਉਣੇ ਆ ਆਪਾਂ ਪੰਦਰਾਂ ਵੀਹ ਮਿੰਟਾਂ ਨੂੰ। ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਆ ਜੂ ਦੁਬਾਰੇ ਲਾਈਵ ਤੇ। ਠੀਕ ਆ ਬਾਈ।